ਅੱਜ ਮੈਂ ਰਾਜਾਸਾਂਸੀ ਹਲਕੇ 'ਚ ਸਰਦਾਰ ਵੀਰ ਸਿੰਘ ਲੋਪੋਕੇ ਜੀ ਦੇ ਆਸ਼ੀਰਵਾਦ ਦੇ ਨਾਲ, ਪਿੱਟੇਵੱਟ ਸਾਹਿਬ ਵੀ ਨਾਲ ਆ, ਚੇਅਰਮੈਨ, ਸਰਪੰਚ, ਪੰਚ, ਸਾਰੇ ਹਲਕੇ ਦੀ ਕਰੀਮ ਜਿਹੜੀ ਆ ਉਹ ਨਾਲ ਆਈ ਆ। ਪਹਿਲਾਂ ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਆਪਾਂ ਕਿਹੜਾ ਸੀ ਆਪਣਾ?
ਗੁਰੂ ਸਾਹਿਬ ਬਰਾੜ।
ਗੁਰੂ ਸਾਹਿਬ ਬਰਾੜ, ਉੱਥੇ ਇਹ ਦਮਦਮਾ ਸਾਹਿਬ, ਇਹ ਵੀ ਛੇਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ। ਤੇ ਸੌੜੀਆਂ ਗੁਰੂ ਨਾਨਕ ਸਾਹਿਬ ਜੀ ਪਹਿਲੀ ਪਾਤਸ਼ਾਹੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਅਸੀਂ ਨਤਮਸਤਕ ਹੋਏ ਹਾਂ। ਬਸ ਇਹੀ ਆਸ਼ੀਰਵਾਦ ਲਿਆ, ਗੁਰੂ ਮਹਾਰਾਜ ਆਸ਼ੀਰਵਾਦ ਦਿਓ, ਜਿਹੜੀ ਡਿਊਟੀ ਪਾਰਟੀ ਨੇ ਦਿੱਤੀ ਆ ਉਹਨੂੰ ਅਮਲੀ ਜਾਮਾ ਤੁਸੀਂ ਆਪ ਪਹਿਨਾਓ, ਸਿਰੇ ਲਾਓ, ਤਾਕਤ ਦਿਓ, ਬਖਸ਼ੋ, ਅਸੀਂ ਲੋਕਾਂ ਦੀ ਸੇਵਾ ਕਰ ਪਾਈਏ। ਕਿਉਂਕਿ ਜਿਹੜੀਆਂ ਸਰਕਾਰਾਂ ਇਹ ਦੋ ਵਾਰੀ ਬਣੀਆਂ, ਇਹਨਾਂ ਨੇ ਜੋ ਹਾਲ ਲੋਕਾਂ ਦਾ ਕੀਤਾ, ਅੱਜ ਲੋਕਾਂ ਨੂੰ ਯਾਦ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਆਉਂਦੀ ਆ, ਯਾਦ ਤੇ ਸੁਖਬੀਰ ਸਿੰਘ ਬਾਦਲ ਦੀ ਡਿਵੈਲਪਮੈਂਟ ਦੀ ਆਉਂਦੀ ਆ, ਪਰ ਗੁੰਮਰਾਹ ਕਰਨ ਵਾਲੇ ਹਾਲੇ ਵੀ ਬੜੇ ਨਵੇਂ-ਨਵੇਂ ਤਰੀਕੇ ਤੇ ਨਵੇਂ-ਨਵੇਂ ਜੁਮਲੇ ਲੈ ਕੇ ਆਉਂਦੇ ਆ ਵੀ ਕਿਤਨਾ ਭਰਮਾਉਂਦੇ ਆ ਵੀ ਗੋਭੀ ਤੁਹਾਡੀ 350 ਰੁਪਏ ਕਿਲੋ ਵੇਚ ਦੇਣੀ ਅਸੀਂ ਜਾ ਕੇ। ਪਤਾ ਨਹੀਂ ਇਹ ਕਿਹੜੇ ਫਾਰਮੂਲੇ ਇਹਨਾਂ ਕੋਲ ਆ ਗਏ ਆ। ਵੀ ਮੈਂ ਤੇ ਆਹਨਾ ਵੀ ਕਿਸਾਨ ਤੇ ਵਿਚਾਰਾ ਹਾਲੇ ਵੀ ਬੈਠਾ ਹੁੰਦਾ, ਸਾਨੂੰ MSP ਦੇ ਦਿਓ। ਤੇ ਮੈਂ ਤੇ ਆਹਨਾ 10 ਰੁਪਏ ਕਿਲੋ ਹਿਸਾਬ ਨਾਲ ਗੋਭੀ ਦਾ MSP ਬੰਨ੍ਹਦੇ ਹੋ 1000 ਰੁਪਏ ਕੁਇੰਟਲ, ਤੇ ਤੁਸੀਂ 500 ਨੂੰ ਵੇਚ ਲਓ, ਬਾਕੀ ਪ੍ਰੋਫਿਟ ਤੁਹਾਡਾ, ਹੈ ਨਾ। ਗੱਲ ਇਹ ਆ ਵੀ ਨਵੇਂ ਤੋਂ ਨਵਾਂ ਤਰੀਕਾ ਲੱਭਦੇ ਆ ਵੀ ਲੋਕਾਂ ਨੂੰ ਕਿਸ ਤਰ੍ਹਾਂ ਮਗਰ ਲਾਉਣਾ, ਕਿਸ ਤਰ੍ਹਾਂ ਬੇਵਕੂਫ ਬਣਾਉਣਾ। ਇਸ ਕਰਕੇ ਗੁਰੂ ਸਾਹਿਬ ਕੋਲ ਆਸ਼ੀਰਵਾਦ ਲੈਣ ਆਏ ਆ ਵੀ ਤੁਸੀਂ ਇਹ ਨਿਤਾਰਾ ਕਰੋ। ਇਹ ਪੰਜਾਬ ਦੀ ਪਵਿੱਤਰ ਧਰਤੀ ਤੁਹਾਡੇ ਸਭ ਦੇ ਮਹਾਂਪੁਰਸ਼ਾਂ ਦੇ ਚਰਨ ਛੋਹ ਪ੍ਰਾਪਤ ਹੈ। ਇਹਦੀ ਜਨਤਾ ਨੂੰ ਤੁਸੀਂ ਆਪ ਹੀ ਬਚਾਓ, ਆਪ ਹੀ ਸਹਾਈ ਹੋ, ਲੋਕਾਂ ਦੇ ਮਨ 'ਚ ਪਾਓ ਸੱਚਾਈ ਕੀ ਹੈ ਤੇ ਝੂਠ ਕੀ ਹੈ। ਦਿੱਲੀ ਵਾਲੀਆਂ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਆ, ਇਹ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੀਆਂ, ਇਹਨਾਂ ਨੂੰ ਪੰਜਾਬ ਦਾ ਹਿੱਤ ਕੋਈ ਨਹੀਂ ਆ। ਪੰਜਾਬ ਦੀ ਲੜਾਈ 103 ਸਾਲ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ। ਅੱਜ ਤੱਕ ਕੋਈ ਇਹੋ ਜਿਹੀ ਪੰਜਾਬ ਦੀ ਡਿਮਾਂਡ, ਪੰਜਾਬ ਦਾ ਮੁੱਦਾ ਨਹੀਂ ਗਾ ਜਿਹਦੇ ਤੇ ਕਿਸੇ ਨੈਸ਼ਨਲ ਪਾਰਟੀ ਨੇ ਸਟੈਂਡ ਲਿਆ ਹੋਵੇ। ਜੇ ਲਿਆ ਤੇ ਸ਼੍ਰੋਮਣੀ ਅਕਾਲੀ ਦਲ ਨੇ। ਕਿਉਂ? ਖੇਤਰੀ ਪਾਰਟੀ ਆ, ਲੋਕਾਂ ਦੀਆਂ ਭਾਵਨਾਵਾਂ ਨਾਲ ਜੁੜੀ ਪਾਰਟੀ ਆ, ਜੜ੍ਹ ਨਾਲ ਜੁੜੀ ਪਾਰਟੀ ਆ। ਪੰਜਾਬ ਤੋਂ ਬਾਹਰ ਇੰਟਰਸਟ ਕੋਈ ਨਹੀਂ ਆ। ਨੈਸ਼ਨਲ ਪਾਰਟੀਆਂ ਨੂੰ ਹਿਮਾਚਲ ਵੀ ਓਨਾ, ਹਰਿਆਣਾ ਵੀ ਓਨਾ, ਦਿੱਲੀ ਵੀ ਓਨੀ, ਰਾਜਸਥਾਨ ਵੀ, ਜਿੰਨੀਆਂ ਨਾਲ ਲੱਗਦੀਆਂ ਸਟੇਟਾਂ, ਉਹਨਾਂ ਨੇ ਪਹਿਲਾਂ ਉਹਨਾਂ ਦਾ ਸੋਚਣਾ ਤੇ ਫੇਰ ਪੰਜਾਬ ਦਾ ਸੋਚਣਾ। ਪੰਜਾਬ ਦੀ ਪਾਰਟੀ ਨੇ ਸਿਰਫ ਪੰਜਾਬ ਦਾ ਸੋਚਣਾ ਤੇ ਪੰਜਾਬ ਦੇ ਲੋਕਾਂ ਦਾ ਸੋਚਣਾ। ਇਸੇ ਕਰਕੇ ਤੇ ਬਾਦਲ ਸਾਹਿਬ ਕਿਸਾਨਾਂ ਦਾ ਇੰਨਾ ਕੁਛ ਕਰ ਗਏ। ਜਦੋਂ ਬਾਦਲ ਸਾਹਿਬ ਨੇ ਬਿਜਲੀ ਕਿਸਾਨਾਂ ਦੀ ਫ੍ਰੀ ਕੀਤੀ ਸੀ, ਕਿਸੇ ਹਿੰਦੁਸਤਾਨ ਦੀ ਸਟੇਟ 'ਚ ਨਹੀਂ ਸੀ। ਬਾਦਲ ਸਾਹਿਬ ਨੇ ਟਰੈਕਟਰਾਂ ਦੇ ਸਾਰੇ ਟੈਕਸ, ਕਹੀ, ਸਭ ਕੁਛ ਹੀ ਮਾਫ ਕਰਤਾ। ਬਾਕੀ ਸੰਦਾਂ ਦੇ ਉੱਤੇ ਜਿਹੜੇ ਖੇਤੀਬਾੜੀ ਵਾਲੇ।